ਸ੍ਰੀ ਵਾਹਿਗੁਰੂ ਸਾਹਿਬ ਜੀਓ। ਆਏ ਪ੍ਰਭ ਸ਼ਰਨਾਗਤੀ, ਕਿਰਪਾ ਨਿਧ ਦਿਆਲ। ਏਕ ਅੱਖਰ ਹਰ ਮਨ ਬਸਤ, ਨਾਨਕ ਹੋਤ ਨਿਹਾਲ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਰਾਗ ਗਉੜੀ, ਭਗਤਾਂ ਕੀ ਬਾਣੀ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਗੁਰ ਪ੍ਰਸਾਦ। ਗਉੜੀ ਗੁਆਰੇਰੀ। ਸ਼੍ਰੀ ਕਬੀਰ ਜੀਓ ਕੇ ਚੌਪਦੇ 14। ਅਬ ਮੋਹਿ ਜਲਤ ਰਾਮ ਜਲ ਪਾਇਆ, ਰਾਮ ਉਦਕ ਤਨ ਜਲਤ ਬੁਝਾਇਆ। ਰਹਾਉ। ਅਬ ਮੋਹਿ ਰਾਮ ਜਲਤ ਮਨ ਪਾਇਆ, ਰਾਮ ਉਦਕ ਤਨ ਜਲਤ ਬੁਝਾਇਆ। ਰਹਾਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਗੁਰੂ ਪਿਆਰੇ, ਗੁਰੂ ਸਵਾਰੇ, ਸਤਸੰਗੀ ਜਨੋ, ਰੋਜ਼ਾਨਾ ਦੀ ਤਰ੍ਹਾਂ ਪਾਤਸ਼ਾਹ ਜੀ ਕੀ ਅਪਾਰ ਕਿਰਪਾ ਬਖਸ਼ਿਸ਼ ਦਾ ਸਦਕਾ ਅੰਮ੍ਰਿਤ ਵੇਲੇ ਦੇ ਦੀਵਾਨਾਂ ਵਿਖੇ ਹਾਜ਼ਰੀਆਂ ਲਵਾ ਰਹੇ ਹਾਂ। ਲੜੀਵਾਰ ਗੁਰਬਾਣੀ ਦੇ ਵਿਚਾਰ ਨਾਲ ਜੁੜਨਾ ਕਰੀਏ ਜੀ। ਅੱਜ ਦਾ ਪਵਿੱਤਰ ਸ਼ਬਦ ਰਾਗ ਗਉੜੀ, ਭਗਤਾਂ ਕੀ ਬਾਣੀ, ਮਤਲਬ ਕਿ ਰਾਗ ਗਉੜੀ ਦੇ ਵਿੱਚ ਕੱਲ੍ਹ ਪੰਜਵੇਂ ਪਾਤਸ਼ਾਹ ਜੀ ਦੀ ਵਾਰ ਸੰਪੂਰਨ ਹੋਈ, ਭਗਤਾਂ ਦੀ ਬਾਣੀ ਚੱਲੀ, ਜਿਸ ਵਿੱਚ ਪਹਿਲਾਂ ਭਗਤ ਕਬੀਰ ਸਾਹਿਬ ਜੀ ਦੀ ਬਾਣੀ ਚੱਲਦੀ ਹੈ। ਆਓ ਇਸ ਪਵਿੱਤਰ ਸ਼ਬਦ ਦੀ ਵਿਚਾਰ ਨਾਲ ਜੁੜਨਾ ਕਰੀਏ, ਜੋ ਭਗਤ ਸ੍ਰੀ ਕਬੀਰ ਸਾਹਿਬ ਜੀ ਨੇ ਉਚਾਰਨ ਕੀਤਾ ਹੈ। ਉਸ ਤੋਂ ਪਹਿਲਾਂ ਆਪਣੀਆਂ ਤੇ ਦਾਸਾਂ ਦੀਆਂ ਗੁਰੂ ਚਰਨਾਂ ਵਿੱਚ ਲਵਾਓ ਹਾਜ਼ਰੀਆਂ। ਗੁਰੂ ਕਾ ਬਖਸ਼ਿਆ ਫਤਿਹ ਦਾ ਨਾਅਰਾ ਕਰੋ ਬੁਲੰਦ, ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਰਾਗ ਗਉੜੀ, ਭਗਤਾਂ ਕੀ ਬਾਣੀ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਗੁਰ ਪ੍ਰਸਾਦ।
ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਪਵਿੱਤਰ ਬਾਣੀ ਨੂੰ ਸੰਕਲਿਤ ਕਰਦੇ ਹੋਏ ਲੜੀਵਾਰ ਪਹਿਲਾਂ ਗੁਰੂਆਂ ਦੀ ਬਾਣੀ ਤੇ ਫਿਰ ਭਗਤਾਂ ਦੀ ਬਾਣੀ ਲਿਖਣਾ ਕਰਦੇ ਔਰ ਭਗਤਾਂ ਦੀ ਬਾਣੀ ਦੇ ਆਰੰਭ ਦੇ ਵਿੱਚ ਵੱਡਾ ਭਗਤ ਕਬੀਰ ਹੈ। ਪਹਿਲਾਂ ਭਗਤ ਕਬੀਰ ਸਾਹਿਬ ਜੀ ਦੇ ਬਚਨ ਲਿਖਦੇ ਹਨ। ਇਸ ਕਰਕੇ ਇਸ ਬਾਣੀ ਨੂੰ ਕਹਿੰਦੇ ਆ ਭਗਤਾਂ ਕੀ ਬਾਣੀ, ਕਿਉਂਕਿ ਇਹਦੇ ਵਿੱਚ ਕਈ ਭਗਤਾਂ ਦੀ ਬਾਣੀ ਆ, ਇਹ ਹੈਡਿੰਗ ਹੈ ਇਸ ਬਾਣੀ ਦਾ। ਮੰਗਲਾਚਰਨ ਉਸੇ ਤਰ੍ਹਾਂ ਪਾਤਸ਼ਾਹ ਜੀ ਲਿਖਦੇ ਹਨ, ਇੱਕ ਓੰਕਾਰ, ਉਹ ਇੱਕ ਹੈ, ਅਦੁੱਤੀ ਹੈ, ਅਦ੍ਰਿਸ਼ਟ ਹੈ, ਭਾਵੇਂ ਹੈ ਤੋ ਸਹੀ ਲਖੈ ਜੋ ਕੋਈ, ਪਰ ਹੈ ਜ਼ਰੂਰ। ਔਰ ਉਸ ਦਾ ਹੁਕਮ ਚੱਲਦਾ ਹੈ। ਸਤਨਾਮ ਉਹ ਸਤ ਹੈ, ਉਹਦਾ ਨਾਮ ਵੀ ਸਤ ਹੈ। ਨਾਮ ਨੂੰ ਜਪਣ ਵਾਲੇ ਵੀ ਸਤ ਹੋ ਜਾਣਗੇ। ਨਾਮ ਰਹਿਓ ਸਾਧੂ ਰਹਿਓ, ਰਹਿਓ ਗੁਰੂ ਗੋਬਿੰਦ, ਕਹੋ ਨਾਨਕ ਜਗਤ ਮੈਂ ਕਿਨ ਜਪਿਓ ਗੁਰਮੰਤ। ਉਹ ਵੀ ਸਦਾ ਸਤ ਹੋ ਜਾਣਗੇ, ਅਮਰ ਹੋ ਜਾਣਗੇ। ਕਰਤਾ ਪੁਰਖ ਉਹ ਜਿਹੜਾ ਸਤਿ ਸ੍ਰੀ ਅਕਾਲ ਹੈ, ਪਰਮੇਸ਼ਰ ਹੈ, ਇੱਕ ਓੰਕਾਰ ਹੈ, ਉਹ ਹੀ ਸ੍ਰਿਸ਼ਟੀ ਨੂੰ ਬਣਾਉਣ ਵਾਲਾ ਹੈ। ਜੇ ਅਸੀਂ ਉਸ ਪਰਮੇਸ਼ਰ ਦੀ ਪ੍ਰਾਪਤੀ ਕਰਨੀ ਹੈ ਤਾਂ ਗੁਰ ਪ੍ਰਸਾਦ, ਗੁਰੂ ਦੀ ਕਿਰਪਾ ਦੇ ਨਾਲ ਉਹਨੂੰ ਪ੍ਰਾਪਤ ਕੀਤਾ ਜਾ ਸਕਦਾ ਹੈ। ਗੌੜੀ ਗੁਆਰੇ ਰੀ ਸ਼੍ਰੀ ਕਬੀਰ ਜੀਓ ਕੇ ਚੌਪਦੇ 14। ਰਾਗ ਗੌੜੀ ਦੇ ਵਿੱਚ ਗੌੜੀ ਗੁਆਰੇ ਰੀ ਰਾਗ ਗੌੜੀ ਦੀ ਕਿਸਮ ਹੈ। ਇਹ ਰਾਗੀ ਸਿੰਘਾਂ ਦੇ ਵਾਸਤੇ ਲਿਖਿਆ ਹੋਇਆ ਵੀ ਸ਼ਬਦ ਨੂੰ ਕਿਵੇਂ ਗਾਉਣਾ ਹੈ, ਕਿਹੜੇ ਰਾਗ 'ਚ ਗਾਉਣਾ ਹੈ। ਬਾਣੀ ਚੱਲਦੀ ਹੈ, ਅੱਗੇ ਜਿੰਨੇ ਸ਼ਬਦ ਹਨ ਪਾਤਸ਼ਾਹ ਜੀ ਨੇ ਕੱਲੇ ਕੱਲੇ ਸ਼ਬਦ ਦਾ ਅੰਕ ਵੀ ਲਿਖਣਾ ਕੀਤਾ। ਉਹ ਅੰਕੜਾ ਇਸ ਕਰਕੇ ਲਿਖਿਆ ਨਾਲ ਕਿ ਕੋਈ ਇਹਦੇ ਵਿੱਚ ਆਪਣੀ ਮਨਮਤ ਨੂੰ ਐਡ ਨਾ ਕਰ ਸਕੇ। ਇਸ ਕਰਕੇ ਕਬੀਰ ਸਾਹਿਬ ਜੀ ਦੇ ਇਹਦੇ ਵਿੱਚ 14 ਸ਼ਬਦ ਆਏ ਹੈ, ਤਾਂ ਤੇ ਮੂਹਰੇ ਲਿਖ ਦਿੱਤਾ ਹੈ ਕਿ ਇਹਦੇ ਵਿੱਚ 14 ਸ਼ਬਦ ਕਬੀਰ ਸਾਹਿਬ ਜੀ ਦੇ ਲਿਖਣ ਲੱਗੇ ਆ, ਜੋ ਚੌਪਦਿਆਂ ਦੇ ਰੂਪ ਵਿੱਚ ਹੈ। ਚੌਪਦੇ ਦਾ ਮਤਲਬ ਹੈ ਚਾਰ ਚਾਰ ਪਦਿਆਂ ਦੇ ਸ਼ਬਦ। ਅੱਗੇ ਸ਼ਬਦ ਆਰੰਭ ਕਰਦੇ ਐ, ਅਬ ਮੋਹਿ ਜਲਤ ਰਾਮ ਜਲ ਪਾਇਆ। ਕਬੀਰ ਸਾਹਿਬ ਜੀ ਕਹਿੰਦੇ ਹਨ, ਹੁਣ ਮੈਨੂੰ ਜੋ ਮੈਂ ਸੰਸਾਰ ਦੇ ਵਿੱਚ ਜਲ ਰਿਹਾ ਸੀਗਾ, ਕਈ ਤਰ੍ਹਾਂ ਦੇ ਨਾਲ ਜਲਦਾ। ਇੱਕ ਦੁੱਖ ਰਾਮ ਰਾਏ ਕਾਟੋ ਮੇਰਾ, ਅਗਨ ਦਹੈ ਅਰ ਗਰਭ ਬਸੇਰਾ। ਕਦੇ ਮਾਂ ਦੇ ਗਰਭ ਦੇ ਵਿੱਚ ਮੱਚਣਾ, ਕਦੇ ਅੱਗ ਵਿੱਚ ਮੱਚਣਾ।
ਹੁਣ ਮੈਨੂੰ ਰਾਮ ਦੇ ਕੋਲੋਂ ਰਾਮ ਦਾ ਜਲ ਅੰਮ੍ਰਿਤ ਮਿਲ ਗਿਆ ਹੈ, ਜਿਹਨੇ ਮੇਰੀ ਅੰਦਰਲੀ ਅੱਗ ਬੁਝਾ ਦਿੱਤੀ ਹੈ। ਰਾਮ ਉਦਕ ਤਨ ਜਲਤ ਬੁਝਾਇਆ। ਅੱਗ ਦੇ ਵੀ ਕਈ ਕਿਸਮਾਂ ਹਨ। ਤੋ ਇੱਥੇ ਅੱਗ ਤੋਂ ਭਾਵ ਹੈ ਜੋ ਅੰਦਰ ਭੱਜ ਦੌੜ, ਆਸ਼ਾ ਤ੍ਰਿਸ਼ਨਾ, ਈਰਖਾ, ਦੂਈ, ਦਵੈਤ, ਨਿੰਦਾ, ਚੁਗਲੀ, ਸਾਰਾ ਇਹ ਅੱਗਾਂ ਮਨੁੱਖ ਦੇ ਅੰਦਰ ਮੱਚ ਰਹੀਆਂ। ਮੈਨੂੰ ਪਰਮੇਸ਼ਰ ਦੇ ਨਾਮ ਦਾ ਜਲ ਮਿਲ ਗਿਆ, ਉਹ ਬੁਝ ਗਈ ਹੈ। ਹੋਇਆ ਕੀ? ਇੱਥੇ ਆਪਾਂ ਇੱਕ ਉਥਾਨਕਾ ਇਹਨਾਂ ਸ਼ਬਦਾਂ ਦੀ, ਭਗਤ ਕਬੀਰ ਸਾਹਿਬ ਜੀ ਦੀ ਬਾਣੀ ਦੀ ਉਥਾਨਕਾ ਪਹਿਲਾਂ ਸਾਂਝੀ ਕਰਦੇ ਹਾਂ। ਕਬੀਰ ਸਾਹਿਬ ਲਗਭਗ ਬਚਪਨ ਤੋਂ ਹੀ ਪਰਮੇਸ਼ਰ ਵੱਲ ਹੋ ਗਏ ਸੀ। ਇਹ ਘਰੋਂ ਹੀ ਪਰਮੇਸ਼ਰ ਦੀ ਬਖਸ਼ਿਸ਼ ਹੁੰਦੀ ਆ। ਬਹੁਤ ਛੋਟੀ ਉਮਰ ਦੇ ਵਿੱਚ ਹੀ ਪਰਮੇਸ਼ਰ ਦੇ ਨਾਲ ਜੁੜਨ ਲੱਗ ਪਏ ਸੀ। ਭਾਵੇਂ ਕਿ ਦੁਨੀਆ ਨੂੰ ਪਤਾ ਸੀ ਰਾਮ ਰਾਮ ਜਪਣਾ, ਪਰ ਗੁਰੂ ਦੇ ਰਾਹੀਂ ਜਪਿਆ ਜਾਵੇ ਤਾਂ ਉਹਦਾ ਫਾਇਦਾ ਹੁੰਦਾ। ਕਬੀਰ ਸਾਹਿਬ ਜੀ ਵੀ ਉਦਾਂ ਹੀ ਰਾਮ ਰਾਮ ਜਪਦੇ ਸਨ, ਪਰ ਕਿਸੇ ਰੱਬ ਦੇ ਪਿਆਰੇ ਨੇ ਇਸ ਨੂੰ ਕਿਹਾ, ਭਗਤ ਜੀ, ਤੁਹਾਨੂੰ ਪਹਿਲਾਂ ਗੁਰੂ ਦੇ ਕੋਲੋਂ ਗੁਰਮੰਤਰ ਲੈਣਾ ਚਾਹੀਦਾ ਹੈ, ਗੁਰੂ ਕੋਲੋਂ ਬਖਸ਼ਿਸ਼ ਲੈਣੀ ਚਾਹੀਦੀ ਹੈ, ਮਤਲਬ ਗੁਰੂ ਵਾਲੇ ਬਣਨਾ ਚਾਹੀਦਾ। ਭਾਵੇਂ ਹੁਣ ਆਪਾਂ ਨੂੰ ਵੀ ਪਤਾ ਹੈ ਕਿ ਵਾਹਿਗੁਰੂ ਗੁਰਮੰਤਰ ਹੈ, ਉਹ ਜਪਣਾ ਚਾਹੀਦਾ ਹੈ, ਪਰ ਫਿਰ ਵੀ ਜੇ ਅਸੀਂ ਪੰਜ ਪਿਆਰਿਆਂ ਕੋਲੇ ਜਾ ਕੇ ਉਹਨਾਂ ਦੇ ਕੋਲੋਂ ਗੁਰੂ ਦੀ ਬਖਸ਼ੀ ਦਾਤ ਅੰਮ੍ਰਿਤ ਨੂੰ ਲੈ ਕਰਕੇ, ਉਹਨਾਂ ਦੇ ਬਖਸ਼ੇ ਉਪਦੇਸ਼ ਮੰਤਰ ਨੂੰ, ਗੁਰਮੰਤਰ ਨੂੰ, ਮੂਲ ਮੰਤਰ ਨੂੰ ਲੈ ਕਰਕੇ ਜਾਪ ਕਰਾਂਗੇ ਤਾਂ ਉਹਦਾ ਫਾਇਦਾ ਪੂਰਾ ਹੋਣਾ। ਜਿਸ ਤਰ੍ਹਾਂ ਅਸੀਂ ਕਿਸੇ ਡਾਕਟਰ ਦੇ ਕੋਲੋਂ ਦਵਾਈ ਲਈਏ ਤੇ ਸਾਨੂੰ ਤਸੱਲੀ ਹੈ ਵੀ ਇਹ ਹੁਣ ਕੰਮ ਕਰੇਗੀ ਔਰ ਸਹੀ ਹੈ। ਆਪਦੀ ਮਰਜ਼ੀ ਨਾਲ ਅਸੀਂ ਕਿਹੜੀ ਦਵਾਈ ਚੱਕ ਕੇ ਖਾ ਲਈਏ, ਪਤਾ ਨਹੀਂ। ਖੈਰ, ਭਗਤ ਕਬੀਰ ਸਾਹਿਬ ਜੀ ਰਾਮ ਰਾਮ ਜਪਣ ਲੱਗੇ। ਕੋਈ ਇਹਨਾਂ ਦਾ ਸਾਥੀ ਗੁਰਮੁਖ ਕਹਿਣ ਲੱਗਿਆ, ਭਗਤ ਜੀ, ਤੁਹਾਨੂੰ ਜੇ ਭਗਤੀ ਦੀ ਇੰਨੀ ਲਾਲਸਾ ਹੈ ਪਰਮੇਸ਼ਰ ਦੇ ਮਿਲਣ ਦੀ, ਤਾਂ ਤੁਸੀਂ ਪਹਿਲਾਂ ਗੁਰੂ ਨੂੰ ਮਿਲੋ। ਬਾਣੀ ਦਾ ਵੀ ਬਚਨ ਹੈ, ਗੁਰੂ ਗੁਰੂ ਗੁਰ ਕਰ ਮਨ ਮੋਰ, ਗੁਰੂ ਬਿਨਾ ਮੈਂ ਨਾਹੀ ਹੋਰ, ਗੁਰ ਕੀ ਟੇਕ ਰਹੋ ਦਿਨ ਰਾਤ, ਜਾ ਕੀ ਕੋਈ ਨ ਮੇਟੈ ਦਾਤ। ਇਸ ਕਰਕੇ ਸਾਨੂੰ ਗੁਰੂ ਵਾਲੇ ਬਣਨਾ ਚਾਹੀਦਾ। ਪੁੱਛੋ ਬ੍ਰਹਮੈ ਨਾਰਦੈ, ਗੁਰ ਬਿਨ ਤਰਿਆ ਨਾ ਕੋਏ। ਸੁਖਦੇਵ ਮੁਨੀ ਵਰਗਿਆਂ ਦੀ ਕਿੰਨੀ ਕਿੰਨੀ ਭਗਤੀ ਸੀ, ਕਿੰਨੀ ਤਪੱਸਿਆ ਸੀ, ਪਰ ਉਹਨਾਂ ਨੂੰ ਵੀ ਗੁਰੂ ਵਾਲੇ ਬਣ ਕੇ ਫੇਰ ਉਹਨਾਂ ਦਾ ਉਧਾਰ ਹੋਇਆ। ਕਬੀਰ ਸਾਹਿਬ ਨੂੰ ਵੀ ਕਿਸੇ ਸਾਥੀ ਨੇ ਸਲਾਹ ਦਿੱਤੀ ਆ। ਕਬੀਰ ਸਾਹਿਬ ਜੀ ਕਹਿੰਦੇ ਵੀ ਗੁਰਮੰਤਰ ਕੀਹਤੋਂ ਲਈਏ ਫਿਰ ਆਪਾਂ? ਉਹ ਸਾਥੀ ਕਹਿੰਦਾ ਵੀ ਰਾਮਾਨੰਦ ਹੀ ਇਸ ਵੇਲੇ ਸੰਸਾਰ ਦੇ ਵਿੱਚ ਇੱਕ ਬ੍ਰਹਮ ਗਿਆਨੀ ਹੈ, ਉਹਦੇ ਕੋਲੋਂ ਨਾਮ ਦੀ ਦਾਤ ਪ੍ਰਾਪਤ ਕਰੋ।
ਕਹਿੰਦਾ ਵੀ ਰਾਮਾਨੰਦ ਤਾਂ ਨੀਚ ਜਾਤ ਦੇ ਲੋਕਾਂ ਨੂੰ ਦਿੰਦਾ ਨਹੀਂ ਉਪਦੇਸ਼। ਜਿਹੜੇ ਬ੍ਰਹਮ ਗਿਆਨੀ ਆ, ਉਹਨਾਂ ਵਾਸਤੇ ਕੋਈ ਊਚ ਨੀਚ ਨਹੀਂ ਹੁੰਦਾ, ਪਰ ਉਹਨਾਂ ਜਿਹੜੇ ਪਿੱਛ ਲੱਗੂ ਹੁੰਦੇ ਆ ਨਾ, ਜਿਹੜੇ ਪਿੱਛ ਲੱਗੂ ਹੁੰਦੇ ਆ, ਉਹ ਉਹਨਾਂ ਨੂੰ ਸੰਸਾਰ ਦਾ ਭਲਾ ਕਰਨ ਤੋਂ ਰੋਕਦੇ ਆ, ਜਾਂ ਜਿਹੜੇ ਉਹਨਾਂ ਦੀ ਐਂਟੀ ਹੁੰਦੇ ਆ। ਉਹ ਸੰਸਾਰ ਦਾ ਭਲਾ ਤਾਂ ਕਰਨਾ ਚਾਹੁੰਦੇ ਆ, ਪਰ ਬਹੁਤ ਸਾਰੇ ਉਹਨਾਂ ਦੇ ਆਸੇ-ਪਾਸੇ ਜਿਹੜੇ ਹੁੰਦੇ ਆ, ਉਹ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕਰਕੇ ਉਹਨਾਂ ਨੂੰ ਕਹਿੰਦੇ ਆ, ਇਹ ਨੀਚ ਹੈ, ਇਹ ਸ਼ੂਦਰ ਹੈ ਜੀ, ਇਹਨੂੰ ਉਪਦੇਸ਼ ਨਹੀਂ ਆਪਾਂ ਦੇਣਾ। ਆ ਗੁਰੂ ਨਾਨਕ ਦੇ ਘਰ ਦੇ ਵਿੱਚ ਡਾਕਟਰ ਅੰਬੇਦਕਰ ਕਾਫੀ ਲੋਕਾਂ ਨੂੰ ਲੈ ਕਰਕੇ ਅੰਮ੍ਰਿਤ ਛਕਣ ਦੀ ਸਲਾਹ ਬਣਾ ਲਈ ਸੀ ਉਹਨਾਂ ਨੇ। ਜਦੋਂ ਵੇਖਿਆ ਵੀ ਹਜ਼ਾਰਾਂ ਦੀ ਗਿਣਤੀ ਵਿੱਚ ਡਾਕਟਰ ਅੰਬੇਦਕਰ ਸਿੱਖ ਧਰਮ ਨੂੰ ਗ੍ਰਹਿਣ ਕਰੇਗਾ ਔਰ ਨਾਲ ਹੀ ਉਹਦੇ ਸੰਗੀ ਸਾਥੀ ਗ੍ਰਹਿਣ ਕਰ ਲੈਣਗੇ, ਤਾਂ ਫਿਰ ਕੁਝ ਲੋਕਾਂ ਨੂੰ ਜਲਨ ਹੋਈ ਵੀ ਯਾਰ ਇਹ ਜੇ ਲੋਕ ਇਹ ਸਿੱਖ ਬਣ ਗਏ ਤਾਂ ਸਿੱਖਾਂ ਦੀ ਗਿਣਤੀ ਬਹੁਤ ਜ਼ਿਆਦਾ ਵੱਧ ਜਾਣੀ ਆ। ਤਾਂ ਉਹਨਾਂ ਨੇ ਗੁਰੂ ਪਿਆਰਿਓ ਸਾਡੇ ਹੀ ਸਾਥੀਆਂ ਨੂੰ ਐਸਾ ਭੜਕਾਇਆ ਵੀ ਤੁਸੀਂ ਸ਼ੂਦਰਾਂ ਨੂੰ ਕਿਉਂ ਗੁਰਦੁਆਰੇ 'ਚ ਵਾੜਦੇ ਹੋ, ਇਹ ਤਾਂ ਗੰਦ ਪਾ ਦੇਣਗੇ। ਕਹੋ ਸਤਨਾਮ ਸ੍ਰੀ। ਤਾਂ ਗੁਰੂ ਪਿਆਰਿਓ, ਭਗਤ ਅੰਬੇਦਕਰ ਜੀ ਹੋਰਾਂ ਨੂੰ ਫਿਰ ਉਸ ਵੇਲੇ ਅੰਮ੍ਰਿਤ ਦੀ ਪ੍ਰਾਪਤੀ ਨਹੀਂ ਹੋਈ। ਤੋ ਖੈਰ ਗੁਰੂ ਕਿਰਪਾ ਕਰਨ। ਕਹਿਣ ਲੱਗਿਆ ਵੀ ਰਾਮਾਨੰਦ ਤਾਂ ਕਿਸੇ ਨੂੰ ਨਾਮ ਦਿੰਦਾ ਨਹੀਂਗਾ, ਉਹ ਤਾਂ ਨੀਚਾਂ ਨੂੰ ਸ਼ੂਦਰਾਂ ਨੂੰ ਨੇੜੇ ਨਹੀਂ ਆਉਣ ਦਿੰਦਾ। ਉਹ ਦੱਸਣ ਵਾਲਾ ਜੁਗਤੀ ਦੱਸਦਾ, ਜਿਵੇਂ ਭਾਈ ਗੁਰਦਾਸ ਜੀ ਨੇ ਉਸ ਚੰਬੇ ਵਾਲੀ ਮਾਈ ਨੂੰ ਜੁਗਤੀ ਦੱਸੀ ਸੀ ਬਈ ਤੂੰ ਗੁਰੂ ਤੋਂ ਜੇ ਪ੍ਰਾਪਤੀ ਕਰਨੀ ਹੈ ਪੁੱਤਰ ਦੀ ਤਾਂ ਤੂੰ ਆਹ ਜੁਗਤ ਵਰਤ। ਭਾਵੇਂ ਗੁਰੂ ਸਾਹਿਬ ਨੇ ਕਹਿਤਾ ਸੀ ਕਿ ਬੀਬੀ ਤੇਰੇ ਤਾਂ ਭਾਗਾਂ 'ਚ ਲਿਖਿਆ ਨਹੀਂ। ਭਾਈ ਗੁਰਦਾਸ ਜੀ ਕਹਿੰਦੇ, ਬੀਬੀ ਤੂੰ ਤੜਕੇ ਆਈਂ ਕਾਗਜ਼ ਕਲਮ ਤੇ ਸ਼ਾਹੀ ਲੈ ਕੇ, ਦੁਬਾਰਾ ਫਿਰ ਜਾਈਂ, ਫਿਰ ਬੇਨਤੀ ਕਰੀਂ, ਪਾਤਸ਼ਾਹ ਕਰ ਦਿਓ ਕਿਰਪਾ। ਜਦ ਫੇਰ ਕਹਿਣਗੇ ਲਿਖਿਆ ਨਹੀਂ ਨਾ, ਤੂੰ ਕਾਗਜ਼ ਤੇ ਕਲਮ ਸ਼ਾਹੀ ਮੂਹਰੇ ਕਰ ਦੀਂ, ਬਾਪੂ ਜੀ ਤੂੰ ਉਦੋਂ ਨਹੀਂ ਲਿਖਿਆ ਤੇ ਹੁਣ ਲਿਖ ਦੇ, ਉੱਥੇ ਵੀ ਤੂੰ ਆ, ਇੱਥੇ ਵੀ ਤੂੰ ਆ, ਇੰਨੇ ਭਰੋਸੇ ਨਾਲ ਕਹਿ ਦੀਂ। ਕਮਾਲ ਹੋ ਗਈ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਘੋੜੇ ਤੇ ਚੜ੍ਹ ਕੇ ਕਿਧਰੇ ਜਾ ਰਹੇ ਆ, ਅੱਗੋਂ ਬੀਬੀ ਐਨਾ ਆ ਗਈ। ਪਾਤਸ਼ਾਹ ਜੀ ਨੂੰ ਨਮਸਕਾਰ ਕਰਕੇ ਰੋਕ ਲਿਆ। ਪਾਤਸ਼ਾਹ ਕਿਰਪਾ ਬੇਨਤੀ ਆ, ਦੱਸੋ। ਪਾਤਸ਼ਾਹ ਕਿਰਪਾ ਕਰ ਦਿਓ, ਦਾਸ ਦੀ ਬੇਨਤੀ ਪ੍ਰਵਾਨ ਕਰੋ, ਇੱਕ ਪੁੱਤਰ ਦੀ ਦਾਤ ਦੇ ਦਿਓ। ਬੀਬੀ ਤੂੰ ਕੱਲ੍ਹ ਵੀ ਆਈ ਸੀ, ਤੈਨੂੰ ਕਿਹਾ ਸੀ ਤੇਰੇ ਭਾਗਾਂ 'ਚ ਹੈ ਨਹੀਂ। ਮਹਾਰਾਜ ਫਿਰ ਕੀ ਹੋ ਗਿਆ, ਜੇ ਨਹੀਂ ਲਿਖਿਆ ਉਦੋਂ ਤਾਂ ਹੁਣ ਲਿਖ ਦਿਓ, ਉੱਥੇ ਵੀ ਤੁਸੀਂ ਰੱਬ ਹੋ, ਇੱਥੇ ਤੁਸੀਂ ਗੁਰੂ ਹੋ। ਗੁਰ ਪਰਮੇਸ਼ਰ ਏਕੋ ਜਾਣ।
ਪਾਤਸ਼ਾਹ ਹੱਸ ਪਏ ਵੀ ਇਹਨੂੰ ਕਿਸੇ ਨੇ ਭਰੋਸਾ ਬਣਾ ਦਿੱਤਾ ਹੈ ਤੇ ਜੁਗਤੀ ਦੱਸ ਦਿੱਤੀ ਹੈ। ਕਹਿੰਦੇ ਲਿਆ ਫੜਾ, ਲਿਖ ਦਿੰਦੇ ਆ, ਜੇ ਸਾਡੇ ਲਿਖਣ ਨਾਲ ਹੋਣਗੇ। ਤੋ ਪਾਤਸ਼ਾਹ ਜੀ ਆ ਗੁਰਮੁਖੀ ਵਾਲਾ ਏਕਾ ਪਾਉਣ ਲੱਗੇ। ਇਸ ਏਕੇ ਦੀ ਹੇਠੋਂ ਡੰਡੀ ਪਿਛਾਂਹ ਨੂੰ ਮੁੜਦੀ ਹੈ, ਉੱਤੋਂ ਗੋਲ ਮੁੜਦੀ ਹੈ। ਏਕਾ ਪਾਉਂਦੇ ਪਾਉਂਦੇ ਉਹਨਾਂ ਦੇ ਖਿਆਲ 'ਚ ਪਤਾ ਨਹੀਂ ਕੀ ਆਇਆ, ਕਿਉਂਕਿ ਦਇਆ ਦਾ ਘਰ ਹੈ, ਜਦੋਂ ਦਇਆ ਕਰਦਾ ਫਿਰ ਪਤਾ ਨਹੀਂ ਕੀ ਕੁਝ ਦੇ ਦੇਵੇ। ਏਕੇ ਪਾਉਂਦੇ ਪਾਉਂਦੇ ਉਹ ਡੰਡੀ ਪਿਛਾਂਹ ਦੀ ਬਜਾਏ ਗਾਂਹ ਨੂੰ ਕਰਕੇ ਸਾਤਾ ਪਾਤਾ। ਕਹਿੰਦੇ ਲੈ ਪਾਉਣ ਤਾਂ ਏਕਾ ਲੱਗੇ ਸੀ, ਚੱਲ ਹੁਣ ਸਾਤਾ ਪੈ ਗਿਆ, ਸੱਤ ਹੀ ਹੋਣਗੇ। ਤਾਂ ਦੇਖੋ ਉਸ ਬੀਬੀ ਦੇ ਫਿਰ ਸੱਤ ਪੁੱਤਰ ਹੋਏ। ਕਹੋ ਸਤਨਾਮ ਸ੍ਰੀ। ਪਾਤਸ਼ਾਹ ਕਹਿੰਦੇ ਬੀਬੀ ਦੇਣਾ ਤਾਂ ਇੱਕ ਸੀ, ਪਰ ਹੁਣ ਸੱਤ ਹੋਣਗੇ, ਐਂ ਕਰੀਂ ਇੱਕ ਤੂੰ ਰੱਖ ਲਈਂ, ਛੇ ਸਾਨੂੰ ਦੇ ਦੀਂ। ਕਹਿੰਦੇ ਨਾ ਮਹਾਰਾਜ, ਮੈਂ ਤਾਂ ਇੱਕ ਵੀ ਨਹੀਂ ਦੇ ਸਕਦੀ, ਇਹ ਤੁਸੀਂ ਦਾਤਾਂ ਦੇ ਸਕਦੇ। ਪਾਤਸ਼ਾਹ ਨੂੰ ਵੀ ਪਤਾ ਹੈ ਵੀ ਗ੍ਰਸਤੀਆਂ ਨੇ ਆਪਣੇ ਬੱਚੇ ਆਪਣੇ ਕੰਮਾਂ ਕਾਰਾਂ ਤੇ ਲਾਉਣੇ ਹੁੰਦੇ ਆ, ਇਸ ਕਰਕੇ ਪਾਤਸ਼ਾਹ ਕਹਿੰਦੇ ਚੰਗਾ ਫਿਰ ਗੁਰਪੁਰਬਾਂ ਤੇ ਆ ਜਾਇਆ ਕਰੋ। ਕਹਿੰਦੇ ਗੁਰਪੁਰਬਾਂ ਤੇ ਸਾਰੇ ਆਇਆ ਕਰਾਂਗੇ। ਕਹੋ ਸਤਨਾਮ। ਸਾਰੇ ਪਰਿਵਾਰ ਨੂੰ ਲਿਆਵਾਂਗੇ। ਖੈਰ, ਭਗਤ ਰਾਮਾਨੰਦ ਜੀ ਉਸ ਵੇਲੇ ਗੁਰਮੰਤਰ ਉਪਦੇਸ਼ ਦੇ ਕੇ ਜੀਵਾਂ ਨੂੰ ਤਾਰਦੇ ਆ। ਹੁਣ ਭਗਤ ਰਾਮਾਨੰਦ ਦੇ ਕੋਲੋਂ ਉਪਦੇਸ਼ ਪ੍ਰਾਪਤ ਕਰਦਾ ਹੈ ਭਗਤ ਕਬੀਰ ਸਾਹਿਬ ਜੀ ਨੇ। ਤੇ ਗੁਰੂ ਪਿਆਰਿਓ, ਸਾਥੀ ਜਿਹੜਾ ਉਹ ਜੁਗਤੀ ਦੱਸਦਾ ਹੈ, ਕਹਿਣ ਲੱਗਿਆ ਏਦਾਂ ਕਰੋ, ਤੜਕੇ ਤੜਕੇ ਨਾ ਰਾਮਾਨੰਦ ਗੰਗਾ ਤੇ ਇਸ਼ਨਾਨ ਕਰਨ ਵਾਸਤੇ ਜਾਂਦਾ ਹੈ, ਹਨੇਰੇ ਹਨੇਰੇ ਵੀ ਜਾਂਦਾ ਹੈ। ਤੇ ਜਿਹੜੇ ਰਸਤੇ ਤੋਂ ਰੋਜ਼ ਜਾਂਦਾ ਨਾ, ਉਸ ਰਸਤੇ ਵਿੱਚ ਲੰਮਾ ਪੈ ਜੀਂ, ਟੇਢਾ ਪੈ ਜੀਂ। ਤੇ ਜਦੋਂ ਉਸ ਦਾ ਪੈਰ ਤੇਰੇ ਸਰੀਰ ਨਾਲ ਲੱਗਿਆ, ਚਰਨ ਛੂਹਿਆ, ਫਿਰ ਕਿਰਪਾ ਹੋ ਜਾਣੀ ਹੈ। ਜੁਗਤੀ ਵਧੀਆ ਸੀ। ਭਗਤ ਕਬੀਰ ਸਾਹਿਬ ਜੀ ਨੇ ਸਮਾਂ ਵਿਚਾਰਿਆ, ਦੇਖਿਆ ਵੀ ਕਿਹੜੇ ਰਸਤੇ 'ਚ ਲੰਘਦੇ ਆ ਜ਼ਿਆਦਾਤਰ। ਤੇ ਇੱਕ ਦਿਨ ਉਸ ਰਸਤੇ ਤੇ ਜਾ ਕੇ ਟੇਢੇ ਪੈ ਗਏ, ਲੰਬੇ ਪੈ ਗਏ। ਜਿਸ ਵੇਲੇ ਲੰਘਣ ਲੱਗੇ ਰਾਮਾਨੰਦ ਜੀ, ਇਹਨਾਂ ਦਾ ਪੈਰ ਉਹਨਾਂ ਦੇ ਸਰੀਰ ਨੂੰ ਲੱਗਿਆ। ਔਰ ਇਹਨਾਂ ਦੀ ਉਮਰ ਇਤਿਹਾਸ ਵਿੱਚ ਦੱਸਦੇ ਆ ਕਿ ਬਹੁਤ ਛੋਟੀ ਸੀ ਉਦੋਂ, 7-8 ਸਾਲ ਦੀ ਜਾਂ 10 ਸਾਲ ਦੀ, ਇੰਨੀ ਕੁ ਸੀ। ਔਰ ਜਦੋਂ ਠੇਡਾ ਵੱਜਿਆ ਖੜਾਮ ਦਾ, ਤਾਂ ਇਹ ਰੋਣ ਲੱਗੇ, ਭਾਵ ਆਵਾਜ਼ ਹੋਈ। ਔਰ ਰਾਮਾਨੰਦ ਜੀ ਨੇ ਝੁਕ ਕੇ ਉਹਨੂੰ ਬਾਹੋਂ ਫੜਿਆ ਵੀ ਤਾਂ ਕੋਈ ਮਨੁੱਖ ਪਿਆ, ਔਰ ਬਾਹੋਂ ਫੜ ਕੇ ਖੜਾ ਕੀਤਾ, ਉੱਠ ਓਏ ਰਾਮ ਕੇ, ਰਾਮ ਕਹੋ, ਰਾਮ ਕਹਿਣ ਦਾ ਸਮਾਂ, ਰੋਣਾ ਨਹੀਂ। ਤਾਂ ਕਬੀਰ ਸਾਹਿਬ ਜੀ ਨੂੰ ਖੜਾ ਕੀਤਾ, ਰਾਮ ਰਾਮ ਕਹਿ ਦਿੱਤਾ। ਇੰਨਾ ਕਹਿ ਕੇ ਰਾਮਾਨੰਦ ਅੱਗੇ ਲੰਘ ਗਿਆ ਤੇ ਕਬੀਰ ਸਾਹਿਬ ਜੀ ਘਰ ਨੂੰ ਆ ਗਏ। ਤੇ ਉੱਥੋਂ ਫਿਰ ਇਹਨਾਂ ਨੇ ਗੁਰੂ ਵਾਲੇ ਬਣ ਕੇ ਰਾਮ ਰਾਮ ਜਪਣਾ ਸ਼ੁਰੂ ਕੀਤਾ। ਕਹੋ ਸਤਨਾਮ ਸ੍ਰੀ। ਹੁਣ ਇਹਨਾਂ ਦੇ ਰਾਮ ਅਭਿਆਸ ਦੇ ਵਿੱਚ ਬੜੀ ਤਾਕਤ ਆ ਗਈ, ਸਿਮਰਨ ਦੇ ਵਿੱਚ ਬੜੀ ਤਾਕਤ ਆ ਗਈ, ਦਿਵਿਆ ਦ੍ਰਿਸ਼ਟੀਆਂ, ਅੰਤਰਜਾਮਤਾ ਆਦਿ ਇਹੋ ਜਿਹੀਆਂ ਬੜੀਆਂ ਸ਼ਕਤੀਆਂ ਆ ਗਈਆਂ। ਇਹ ਗੁਪਤ ਸ਼ਕਤੀਆਂ ਸਿਮਰਨ ਕਰਿਆ ਅੰਦਰ ਵਰਤਦੀਆਂ, ਜਿਹਦੇ ਅੰਦਰ ਵਰਤਦੀਆਂ ਉਸੇ ਨੂੰ ਪਤਾ ਹੈ। ਬ੍ਰਹਮ ਗਿਆਨੀ ਕੀ ਗਤ ਬ੍ਰਹਮ ਗਿਆਨੀ ਜਾਣੇ।
ਇੱਕ ਦਿਨ ਜਦੋਂ ਭਗਤ ਕਬੀਰ ਸਾਹਿਬ ਜੀ ਦੀਆਂ ਇਹਨਾਂ ਪਾਵਰਾਂ ਸ਼ਕਤੀਆਂ ਨੂੰ ਦੇਖ ਕੇ ਕੁਝ ਬ੍ਰਾਹਮਣ ਜਿਹੜੇ ਮੌਕੇ ਦੇ ਸੀਗੇ, ਰਾਮਾਨੰਦ ਦੇ ਚੇਲੇ ਜਾਂ ਕੋਈ ਹੋਰ, ਉਹ ਈਰਖਾ ਕਰਨ ਲੱਗੇ। ਉਹ ਕਹਿੰਦੇ ਵੀ ਇਹ ਸ਼ੂਦਰ ਕਿਵੇਂ ਨਾਮ ਜਪਣ ਲੱਗ ਪਏ? ਔਰ ਉਸ ਨੂੰ ਇੱਕ ਦਿਨ ਪੁੱਛਦੇ ਆ, ਕਬੀਰ ਸਾਹਿਬ ਜੀ ਦੀ ਬ੍ਰਾਹਮਣਾਂ ਨਾਲ ਬਹੁਤ ਸਾਰੇ ਗੱਲਬਾਤ ਹੋਈ ਆ, ਚਰਚਾ ਹੋਈ ਆ, ਜਦਾਈ ਹੋਈ ਆ। ਔਰ ਇਹ ਜਦਾਈ ਦਾ ਪਤਾ ਸਾਨੂੰ ਗੁਰਬਾਣੀ 'ਚੋਂ ਲੱਗਦਾ ਹੈ। ਜਦੋਂ ਬ੍ਰਾਹਮਣਾਂ ਨੂੰ ਕਹਿੰਦੇ ਆ, "ਤੁਮ ਕਤ ਬ੍ਰਾਹਮਣ ਹਮ ਕਤ ਸੂਦ, ਹਮ ਕਤ ਲੋਹੂ ਤੁਮ ਕਤ ਦੂਧ।" ਸਾਡੀਆਂ ਨਾੜਾਂ 'ਚ ਖੂਨ ਵਗਦਾ, ਤੁਹਾਡੀਆਂ 'ਚ ਦੁੱਧ ਵਗਦਾ। ਤੂੰ ਕਿਵੇਂ ਬ੍ਰਾਹਮਣ ਹੈ ਉੱਚੀ ਜਾਤੀ ਦਾ, ਮੈਂ ਕਿਵੇਂ ਨੀਚ ਜਾਤੀ ਦਾ? ਤੇਰਾ ਤੇ ਮੇਰਾ ਇੱਕੋ ਜਿਹਾ ਸਰੀਰ ਹੈ, ਇੱਕੋ ਜਿਹਾ ਖੂਨ ਹੈ। ਜੋ ਤੂੰ ਬ੍ਰਾਹਮਣ ਬ੍ਰਾਹਮਣੀ ਜਾਇਆ, ਜੇ ਤੂੰ ਆਪਣੇ ਆਪ ਨੂੰ ਉੱਚੀ ਕੁਲ ਵਾਲਾ ਸਮਝਦਾ, ਉੱਚੀ ਜਾਤ ਦਾ ਸਮਝਦਾ ਹੈ, ਤਾਂ ਆਨ ਬਾਟ ਕਾਹੇ ਨਹੀਂ ਆਇਆ? ਫਿਰ ਜਿਵੇਂ ਅਸੀਂ ਜੰਮੇ ਉਵੇਂ ਤੂੰ ਜੰਮਿਆ, ਤੂੰ ਕੋਈ ਹੋਰ ਢੰਗ ਦੇਖਦਾ ਜੰਮਣ ਦਾ? ਸਿੱਧਾ ਆਉਂਦਾ ਰੱਬ ਤੋਂ ਉੱਤਰ ਕੇ। ਇਹ ਚਰਚਾ, ਇਹ ਜਦਾਈ ਆ ਉਹਨਾਂ ਬ੍ਰਾਹਮਣਾਂ ਦੀ, ਕਿਉਂਕਿ ਉਹ ਭਗਤ ਜੀ ਨੂੰ ਡਿਸਟਰਬ ਕਰਦੇ ਸੀ, ਦੁੱਖ ਦਿੰਦੇ ਸੀਗੇ। ਔਰ ਭਗਤ ਜੀ ਸੱਚ ਦਾ ਪ੍ਰਚਾਰ ਕਰਦੇ ਸੀ। ਬ੍ਰਾਹਮਣਾਂ ਨੇ ਕਿਤੇ ਹੋਰ ਸਵਰਗ ਬਣਾਏ ਨਾ, ਪਰ ਕਬੀਰ ਸਾਹਿਬ ਜੀ ਕਹਿੰਦੇ, ਨਹੀਂ, ਕਿਤੇ ਨਹੀਂ। ਖਾਈ ਕੋਟ ਨ ਪਰਲਪ ਗਾਰਾ, ਨਾ ਜਾਣੋ ਬੈਕੁੰਠ ਦੁਆਰਾ। ਇਹ ਕਹਿੰਦੇ ਆ ਜੀ ਉੱਥੇ ਇੱਕ ਵੱਡਾ ਖਾਲੀ ਹੈ, ਮਤਲਬ ਸਮੁੰਦਰ ਹੈ, ਉਹਦੇ ਵਿਚਾਲੇ ਪਰਮੇਸ਼ਰ ਦਾ ਜਿਹੜਾ ਦਰਬਾਰ ਹੈ, ਸੱਚਖੰਡ ਹੈ, ਸਵਰਗ ਹੈ, ਉੱਥੇ ਜਿਹੜਾ ਉਹ ਪਰਮੇਸ਼ਰ ਵਸਦਾ ਹੈ। ਕਬੀਰ ਸਾਹਿਬ ਜੀ ਕਹਿੰਦੇ ਕੋਈ ਖਾਲੀ ਨਹੀਂ, ਕੋਈ ਗਾਰਾ ਨਹੀਂ ਲੱਗਿਆ, ਕੋਈ ਇੱਟਾਂ ਨਹੀਂ ਲੱਗੀਆਂ, ਕੋਈ ਇਹੋ ਜਿਹਾ ਸਵਰਗ ਮੈਂ ਨਹੀਂ ਬਣਦਾ ਹੈਗਾ, ਕਿਤੇ ਹੈ ਹੀ ਨਹੀਂ। ਇੱਥੇ ਦੁਨੀਆ 'ਚ ਹੀ ਸਭ ਕੁਝ ਹੈ, ਇੱਥੇ ਨਰਕ ਹੈ, ਇੱਥੇ ਸਵਰਗ ਹੈ। ਨਰਕ ਦੁੱਖਾਂ ਦੇ ਘਰ ਹੈ, ਸਵਰਗ ਸੁੱਖਾਂ ਦੇ ਘਰ ਹੈ। ਖਾਈ ਕੋਟ ਨ ਪਰਲਪ ਗਾਰਾ, ਨਾ ਜਾਣੋ ਬੈਕੁੰਠ ਦੁਆਰਾ। ਆਪ ਹੀ ਆਪਣਾ ਮਰਮ ਨ ਜਾਣਾ। ਬੰਦੇ ਨੂੰ ਆਪਣੇ ਆਪ ਦਾ ਤਾਂ ਪਤਾ ਨਹੀਂ ਮੈਂ ਕੌਣ ਆ, ਕਿੱਥੋਂ ਆਇਆ, ਕੀ ਲੈਣ ਆਇਆ, ਮੇਰੇ ਸਰੀਰ ਦੇ ਜਿਹੜੇ ਅੰਗ ਹੈ, ਗੁਰਦਾ, ਦਿਲ, ਇਹ ਪਿੱਤਾ ਆਦਿ ਤਿੱਲੀ, ਇਹ ਕਿਵੇਂ ਕੰਮ ਕਰਦੇ ਐ। ਬੰਦੇ ਨੂੰ ਇਹ ਤਾਂ ਪਤਾ ਨਹੀਂ ਲੱਗਿਆ ਵੀ ਖਾਧੀ ਹੋਈ ਰੋਟੀ ਤੋਂ ਖੂਨ ਕਿਵੇਂ ਬਣ ਜਾਂਦਾ ਹੈ, ਮਿੱਝ ਕਿਵੇਂ ਬਣ ਜਾਂਦੀ ਹੈ, ਹੱਡੀਆਂ ਕਿਵੇਂ ਬਣ ਜਾਂਦੀਆਂ, ਮਾਸ ਕਿਵੇਂ ਬਣ ਜਾਂਦਾ, ਬੰਦੇ ਨੂੰ ਇਹ ਤਾਂ ਪਤਾ ਨਹੀਂ ਲੱਗਿਆ ਅਜੇ ਤੱਕ। ਆਪ ਹੀ ਆਪਣਾ ਮਰਮ ਨ ਜਾਣਾ, ਬਾਤਨ ਹੀ ਬੈਕੁੰਠ ਵਖਾਨਾ। ਗੱਲਾਂ ਬਾਤਾਂ ਨਾਲ ਹੀ ਸਵਰਗ ਦਿੰਦੇ ਆ। ਬਾਤਨ ਹੀ ਬੈਕੁੰਠ ਵਖਾਨਾ, ਗੱਲਾਂ ਬਾਤਾਂ ਨਾਲ ਲੋਗਨ ਰਾਮ ਖਿਲੌਣਾ ਜਾਣਾ। ਇਹਨਾਂ ਲੋਕਾਂ ਨੇ ਰੱਬ ਨੂੰ ਖੇਡ ਹੀ ਸਮਝ ਲਿਆ। ਕਬੀਰ ਸਾਹਿਬ ਨੇ ਸੱਚ ਦਾ ਪ੍ਰਚਾਰ ਕੀਤਾ। ਆਪ ਹੀ ਆਪਣਾ ਆਪ ਆਪ ਕਾ ਮਰਮ ਨ ਜਾਣਾ, ਬਾਤਨ ਹੀ ਬੈਕੁੰਠ ਵਖਾਨਾ। ਤਾਂ ਕਬੀਰ ਸਾਹਿਬ ਜੀ ਦੇ ਨਾਲ ਜਦਾਈ ਹੋਣ ਲੱਗੀ ਬ੍ਰਾਹਮਣਾਂ ਦੀ।
ਕਹਿੰਦੇ ਵੀ ਤੂੰ ਕਿੱਥੋਂ ਰਾਮ ਦਾ ਉਪਦੇਸ਼ ਲਿਆ? ਉਹ ਕਹਿੰਦਾ ਮੈਂ ਰਾਮਾਨੰਦ ਤੋਂ ਲਿਆ। ਉਹ ਕਹਿੰਦੇ ਰਾਮਾਨੰਦ ਕੋਲ ਕਿਵੇਂ ਲੈ ਲਿਆ, ਉਹ ਤਾਂ ਨੀਚਾਂ ਨੂੰ ਉਪਦੇਸ਼ ਦਿੰਦਾ ਨਹੀਂ। ਇਹ ਜਾ ਕੇ ਰਾਮਾਨੰਦ ਦੇ ਦੁਆਲੇ ਹੋਏ। ਕਹਿੰਦੇ ਰਾਮਾਨੰਦ ਜੀ, ਤੁਸੀਂ ਭਗਤ ਕਬੀਰ ਨੂੰ ਕਿਉਂ ਉਪਦੇਸ਼ ਦਿੱਤਾ? ਉਹ ਨੀਚ ਜਾਤ ਦਾ ਸ਼ੂਦਰ ਹੈ। ਉਹ ਕਹਿੰਦੇ ਮੈਂ ਦਿੱਤਾ ਨਹੀਂਗਾ। ਰਾਮਾਨੰਦ ਜੀ ਕਹਿੰਦੇ, ਕਿਉਂਕਿ ਆਪਣੀ ਮਸਤੀ ਵਿੱਚ ਜਾ ਰਹੇ ਸੀਗੇ, ਜਾਂਦੇ ਜਾਂਦੇ ਕਹਿ ਗਏ ਉੱਠੋ ਰਾਮ ਕੇ ਰਾਮ ਕਹੋ। ਰਾਮ ਕਹਿਣ ਦਾ ਸਮਾਂ ਤਿੰਨ ਵਾਰੀ ਕਹਿਤਾ, ਲੋਹੇ ਤੇ ਲਕੀਰ ਹੈ। ਭਗਤ ਜੀ ਅੰਦਰ ਉਹਨਾਂ ਦਾ ਬਚਨ ਪ੍ਰਵੇਸ਼ ਕਰ ਗਿਆ। ਗੁਰ ਕਾ ਬਚਨ ਬਸੈ ਜੀ ਨਾਲੇ, ਜਲ ਨਹੀਂ ਡੋਬੈ ਤਸਕਰ ਨਹੀਂ ਲੇਵੈ, ਭਾਏ ਨਾ ਸਾਕੈ ਜਾਲੇ। ਇਹ ਬਚਨ ਦਾ ਪ੍ਰਤਾਪ ਕਬੀਰ ਸਾਹਿਬ ਤੇ ਇੰਨਾ ਹੋਇਆ, ਉਹਨਾਂ ਨੂੰ ਗੰਗਾ ਵਿੱਚ ਸਿੱਟਿਆ ਗਿਆ, ਮਾਰਨ ਵਾਸਤੇ ਹਾਥੀ ਮੂਹਰੇ ਸਿੱਟਿਆ ਗਿਆ, ਪਰ ਉਹ ਡੁੱਬੇ ਨਹੀਂ। ਤੇ ਉਹਨਾਂ ਨੇ ਉਹ ਘਟਨਾ ਵੀ ਬਾਣੀ 'ਚ ਲਿਖੀ ਹੈ, ਗੰਗ ਗੁਸਾਇਨ ਗਹਿਰ ਗੰਭੀਰ। ਉਹ ਗੁਸਾਈ ਪਰਮੇਸ਼ਰ ਤੇ ਗੰਗਾ ਤੈਨੂੰ ਦੇਵੀ ਕਹਿੰਦੇ ਆ, ਤੂੰ ਉਹਦੀ ਘਰ ਵਾਲੀ ਹੋਈ ਤੇ ਫਿਰ ਤੂੰ ਗੁਸਾਇਨ ਹੋਈ। ਗੰਗ ਗੁਸਾਇਨ ਗਹਿਰ ਗੰਭੀਰ ਜੰਜੀਰ ਬੰਨ੍ਹ ਕਰ ਖਰੇ ਕਬੀਰ, ਮੈਨੂੰ ਜੰਜੀਰਾਂ ਵਿੱਚ ਬੰਨ੍ਹ ਕੇ ਤੇਰੇ ਵਿੱਚ ਸਿੱਟ ਦਿੱਤਾ ਹੈ। ਤਨ ਨਾ ਡਿੱਗੈ ਮਨ ਕਾਹੇ ਕੋ ਡਰਾਏ, ਰਾਮ ਨਾਮ ਚਿਤ ਰਹਿਆ ਸਮਾਏ। ਕਹਿੰਦਾ ਮੈਂ ਨਹੀਂ ਮਰੂੰਗਾ ਕਿਉਂਕਿ ਤੂੰ ਮੇਰੀ ਮਾਂ ਹੈ ਤੇ ਉਹ ਮੇਰਾ ਮਾਲਕ ਪਿਓ ਹੈ। ਫਿਰ ਮਾਂ ਵੀ ਕਦੇ ਮਾਰਦੀ ਹੈ? ਇੰਨਾ ਭਰੋਸਾ, ਇੰਨਾ ਵਿਸ਼ਵਾਸ। ਗੰਗਾ ਕੀ ਲਹਿਰ ਮੇਰੀ ਟੁੱਟੀ ਜੰਜੀਰ, ਔਰ ਐਸੀ ਛੱਲ ਵੱਜੀ ਗੰਗਾ ਦੇ ਪਾਣੀ ਦੀ, ਜਿਨ੍ਹਾਂ ਸੰਗਲੀਆਂ ਨਾਲ ਬੰਨਿਆ ਹੋਇਆ ਸੀ ਸੰਗਲੀਆਂ ਟੁੱਟ ਗਈਆਂ। ਕਹੋ ਸਤਨਾਮ ਸ੍ਰੀ। ਮਿਰਗਸ਼ਾਲਾ ਪਰ ਬੈਠੇ ਕਬੀਰ, ਤੇ ਕਬੀਰ ਸਾਹਿਬ ਜੀ ਤਾਂ ਪਾਣੀ ਤੇ ਇਉਂ ਬੈਠ ਗਏ ਜਿਵੇਂ ਆਪਾਂ ਦਰੀਆਂ ਤੇ ਬਹਿੰਦੇ ਆ, ਮਿਰਗਸ਼ਾਲਾ ਤੇ ਕੋਈ ਬਹਿੰਦਾ। ਕਹੋ ਸਤਨਾਮ ਸ੍ਰੀ। ਇਸ ਕਰਕੇ ਰਾਮਾਨੰਦ ਕਹਿੰਦਾ ਮੈਂ ਤਾਂ ਉਪਦੇਸ਼ ਦਿੱਤਾ ਨਹੀਂ। ਉਹ ਕਹਿੰਦੇ ਕਬੀਰ ਕਹਿੰਦਾ ਮੈਂ ਰਾਮਾਨੰਦ ਨੇ, ਕਹਿੰਦੇ ਜਾਓ ਬੁਲਾ ਕੇ ਲਿਆਓ। ਕਹਿੰਦੇ ਬੁਲਾ ਲਿਆਉਣੇ। ਹੁਣ ਗੁਰੂ ਪਿਆਰਿਓ, ਉਧਰ ਰਾਮਾਨੰਦ ਮੰਦਰ ਦੇ ਵਿੱਚ ਸੇਵਾ ਕਰ ਰਿਹਾ, ਕਿਉਂਕਿ ਹਿੰਦੂ ਮਤ ਵਿੱਚ ਦੇਵੀ ਦੇਵਤਿਆਂ ਦੀ ਪੂਜਾ ਹੁੰਦੀ ਹੈ, ਭਾਵੇਂ ਉਹ ਬ੍ਰਹਮ ਗਿਆਨੀ ਵੀ ਹੈ, ਪਰ ਇੱਕ ਦਿਨ ਰਾਮਾਨੰਦ ਨੇ ਇਹ ਵੀ ਕਹਿ ਦਿੱਤਾ ਕਿ ਰੱਬ ਸਭ ਦੇ ਅੰਦਰ ਹੈ, ਬਾਹਰ ਨਹੀਂ ਹੈ, ਨਿਰਗੁਣ ਸੀ। ਕਹਿੰਦੇ ਰਾਮਾਨੰਦ ਮੰਦਰ ਦੇ ਵਿੱਚ ਸੇਵਾ ਕਰ ਰਿਹਾ ਹੈ, ਕ੍ਰਿਸ਼ਨ ਜੀ ਦਾ ਉਪਾਸਕ ਹੈ ਜਾਂ ਰਾਮ ਦਾ ਉਪਾਸਕ ਹੈ। ਇਸ ਨੇ ਉਹਦੀ ਪੂਜਾ ਅਰਚਨਾ ਕੀਤੀ, ਸਿਰ ਤੇ ਤਾਜ ਰੱਖਿਆ ਕਹਿੰਦੇ, ਤੇ ਪਰਦੇ ਦੇ ਵਿੱਚ ਇਹ ਪੂਜਾ ਕਰ ਰਿਹਾ ਸੀ, ਬਾਹਰਲੇ ਪਾਸੇ ਕਬੀਰ ਸਾਹਿਬ ਬੈਠੇ ਸੀ। ਕਿਉਂਕਿ ਉਹ ਕਹਿੰਦੇ ਜਾਓ ਬੁਲਾ ਕੇ ਲਿਆਓ ਕਬੀਰ ਨੂੰ, ਮੈਂ ਪੁੱਛਦਾ ਵੀ ਤੈਨੂੰ ਮੈਂ ਕਿਹੜੇ ਵੇਲੇ ਉਪਦੇਸ਼ ਦਿੱਤਾ।
ਕਹਿੰਦੇ ਬੁਲਾ ਲਿਆ। ਕਬੀਰ ਸਾਹਿਬ ਬਾਹਰ ਬੈਠ ਕੇ ਉਹ ਅੰਦਰ ਪੂਜਾ ਕਰ ਰਹੇ ਆ। ਹੋਇਆ ਕੀ ਕਿ ਪੂਜਾ ਕਰਦਿਆਂ ਹੋਇਆਂ ਇਸ ਨੇ ਉਸ ਦੇਵਤੇ ਦੀ ਮੂਰਤੀ ਦੇ ਗਲ ਵਿੱਚ ਹਾਰ ਪਾਉਣਾ ਭੁੱਲ ਗਿਆ, ਫੁੱਲਾਂ ਦੀ ਮਾਲਾ ਪਾਉਣੀ ਭੁੱਲ ਗਿਆ ਤੇ ਤਾਜ ਪਹਿਲਾਂ ਰੱਖਤਾ ਸਿਰ ਤੇ। ਹੁਣ ਜੇ ਸਿਰ ਤੋਂ ਤਾਜ ਲਾਹੁੰਦਾ ਤਾਂ ਬੇਅਦਬੀ ਹੈ, ਨਹੀਂ ਲਾਹੁੰਦਾ ਤੇ ਉਹ ਫੁੱਲਾਂ ਦਾ ਹਾਰ ਨਹੀਂ ਪੈਂਦਾ। ਸੋਚਾਂ 'ਚ ਪੈ ਗਿਆ ਕਿ ਹੁਣ ਕੀ ਕਰਾਂ। ਕਹਿੰਦੇ ਬਾਹਰੋਂ ਪਰਦੇ ਚੋਂ ਕਬੀਰ ਸਾਹਿਬ ਨੇ ਆਵਾਜ਼ ਦਿੱਤੀ, ਕਹਿੰਦੇ ਮਹਾਰਾਜ, ਇਹ ਹਾਰ ਦੀ ਮਾਲਾ ਦੀ ਗੰਢ ਖੋਲ੍ਹ ਕੇ ਪਾ ਦਿਓ। ਜਦੋਂ ਕਿ ਦਿਸਦਾ ਨਹੀਂ ਕਬੀਰ ਸਾਹਿਬ ਨੂੰ, ਪਰ ਦਿਵ ਦ੍ਰਿਸ਼ਟੀ ਖੁੱਲ੍ਹ ਚੁੱਕੀ ਹੈ ਸਿਮਰਨ ਕਰਕੇ। ਕਹੋ ਸਤਨਾਮ ਸ੍ਰੀ। ਪਰਦੇ ਦੇ ਉਹਲੇ ਬੈਠੇ ਹੁਣ ਤਾਂ ਦਿਸਦਾ ਸੀਗਾ, ਦੂਜੇ ਲੋਟ ਨੂੰ ਲਾ ਲਿਓ, ਪਰ ਪਰਦੇ ਦੇ ਉਹਲੇ ਬੈਠੀ ਆਮ ਬੰਦੇ ਨੂੰ ਦਿਸਦਾ ਨਹੀਂ ਅੰਦਰ ਕੀ ਹੋ ਰਿਹਾ। ਪਰ ਕਬੀਰ ਸਾਹਿਬ ਜੀ ਬਾਹਰੋਂ ਹੀ ਕਹਿੰਦੇ, ਮਹਾਰਾਜ, ਮਾਲਾ ਦੀ ਗੰਢ ਖੋਲ੍ਹ ਲਓ, ਗੰਢ ਖੋਲ੍ਹ ਕੇ ਦੁਬਾਰੇ ਗਲ 'ਚ ਗੰਢ ਦੇ ਦਿਓ। ਪੂਜਾ ਕਰਕੇ ਕਹਿੰਦੇ ਰਾਮਾਨੰਦ ਆ ਕੇ ਕਬੀਰ ਨੂੰ ਗਲੇ ਨਾਲ ਲਾ ਲਿਆ, ਛਾਤੀ ਨਾਲ ਲਾ ਲਿਆ। ਕਹਿੰਦੇ ਉਹ ਮੈਂ ਤੈਨੂੰ ਕਦੋਂ ਉਪਦੇਸ਼ ਦਿੱਤਾ? ਕਹਿੰਦੇ ਜਿੱਦੇ ਤੁਸੀਂ ਨਦੀ ਦੇ ਰਾਹ 'ਚ ਲੰਬੇ ਪਏ ਨੂੰ ਚੱਕਿਆ ਸੀ, ਉੱਠ ਓਏ ਰਾਮ ਕੇ ਰਾਮ ਕਹੋ, ਰਾਮ ਕਹਿਣ ਦਾ ਸਮਾਂ, ਇਹ ਉਦਣ ਦੀ ਗੱਲ ਹੈ। ਇਸ ਕਰਕੇ ਇਹ ਉਥਾਨਕਾ। ਫਿਰ ਕਬੀਰ ਸਾਹਿਬ ਦੇ ਅੰਦਰ ਜਦ ਦ੍ਰਿਸ਼ਟੀ ਖੁੱਲ੍ਹ ਗਈ, ਫਿਰ ਤਾਂ ਅੱਜ ਹੋਰ ਕੱਲ੍ਹ ਹੋਰ ਰੰਗ ਲੱਗਦੇ ਗਏ। ਉਦੋਂ ਫਿਰ ਕਹਿੰਦੇ ਆ, ਸਾਧੂਆਂ ਨੇ ਕਿਸੇ ਨੇ ਪੁੱਛਿਆ ਭਗਤ ਜੀ ਨੂੰ ਕਿ ਮਹਾਰਾਜ, ਇਹ ਤੁਸੀਂ ਇਹ ਆਨੰਦ, ਇਹ ਬਖਸ਼ਿਸ਼ਾਂ ਕਿੱਥੋਂ ਪ੍ਰਾਪਤ ਕੀਤੀਆਂ? ਫਿਰ ਉਹਨਾਂ ਨੇ ਇਹ ਸ਼ਬਦ ਉਹਨਾਂ ਸਾਧੂਆਂ ਨੂੰ ਸੁਣਾਇਆ, ਜਿਹੜਾ ਭਗਤ ਕਬੀਰ ਜੀ ਦੀ ਬਾਣੀ ਦਾ ਪਹਿਲਾ ਸ਼ਬਦ ਹੈ। ਆਓ ਆਰੰਭ ਕਰਕੇ ਸਰਵਣ ਕਰੀਏ। ਅਬ ਮੋਹਿ ਜਲਤ ਰਾਮ ਜਲ ਪਾਇਆ, ਸਿੱਖੋ।